ਅਸੀਂ D A P urea ਦੀ ਸ਼ਾਰਟ ਨਹੀਂ ਅੱਜ ਤੱਕ ਆਉਣ ਦਿੱਤੀ ਹੁਣ ਤੱਕ।
ਹੂੰ
ਸਾਡੇ ਕੋਲੇ ਅੱਜ ਵੀ ਜੇ ਦੇਖੀਏ, ਆਪਣੇ ਕੋਲੇ ਆਪਣੇ ਕੋਲ ਅੱਜ ਵੀ D A P ਪਿਆ ਹੈਗਾ। ਬਾਜ਼ਾਰ ਦੇ ਵਿੱਚ ਆਪਣੇ ਰੇਟ ਹੈਗੇ ਆ, ਉਹਨਾਂ ਤੋਂ ਆਪਾਂ ਤੀਹ ਤੋਂ ਚਾਲੀ ਪਰਸੈਂਟ ਲੈਸ ਦਿੰਨੇ ਆ ਬ੍ਰਾਂਡ ਦੇ ਉੱਪਰ। ਚੰਗੀ ਕੰਪਨੀ ਦਾ ਸਾਡਾ ਮੇਨ ਮਕਸਦ ਬਾਜਵਾ ਸਾਹਿਬ ਇਹ ਹੈ ਕਿ ਅਸੀਂ ਚੰਗੀ ਕੰਪਨੀ ਦਾ ਮਾਲ ਵੇਚੀਏ, ਚੰਗਾ ਮਟੀਰੀਅਲ ਵੇਚੀਏ, ਤਾਂ ਕਿ ਜਿਹੜਾ ਜ਼ਿਮੀਂਦਾਰ ਹੈ ਉਹਨੂੰ ਚੰਗੀ ਫਸਲ ਆਪਦੀ।
ਹੂੰ ਜੀ।
ਸਾਡੀ ਗਾਰੰਟੀ ਹੈ ਜੀ ਪੰਦਰਾਂ ਤੋਂ ਵੀਹ ਦਿਨ ਦੀ।
ਹੂੰ ਜਿਵੇਂ ਹੁਣ ਮੱਕੀ ਤੇ ਟੈਂਪਰੇਚਰ ਜ਼ਿਆਦੇ ਆ, ਸੁੰਡੀ ਕੰਟਰੋਲ ਹੁੰਦੀ।
ਬਿਲਕੁਲ ਪੰਦਰਾਂ ਤੋਂ ਵੀਹ ਦਿਨ ਦਾ ਰਿਜ਼ਲਟ ਆ ਰਿਹਾ ਜੀ ਮੱਕੀ ਦੇ ਐਟ ਏ ਟਾਈਮ। ਸੋ ਉੱਥੇ ਬਿਲਕੁਲ ਰੁਕਿਆ ਹੋਇਆ ਝੋਨਾ ਉੱਥੇ ਤੋੜ ਦਿੰਦਾ ਝੋਨੇ ਨੂੰ ਇਹ।
ਠੀਕ ਆ, ਵੀ ਇੰਨੀ ਕੁ ਪਾਵਰ ਹੈਗੀ ਇਹ ਚ।
ਇੰਨੀ ਕੁ ਪਾਵਰ ਇਹ ਚ ਹੈਗੀ ਆ, ਜੈਨੂਅਨ ਟੈਕਨੀਕਲ ਹੈ।
ਦੋਸਤੋ, ਗੋਨਿਆਣਾ ਸ਼ਹਿਰ ਦੇ ਵਿੱਚ ਪਹੁੰਚੇ ਆ। ਗੋਨਿਆਣੇ ਦਾ ਨਾਮ ਅੱਜ ਆਲ ਵਰਲਡ ਦੇ ਵਿੱਚ ਬੱਚਾ ਬੱਚਾ ਜਾਣਦਾ।
ਨਹੀਂ ਨਾ ਹੋਣ ਵਾਲੀ ਗੱਲ ਨਹੀਂ ਹੈਗੀ, ਉਹ ਸਾਡੀ ਜ਼ਿੰਮੇਵਾਰੀ ਆ ਹਰਾ ਹਰਾ ਹੋਣ ਦੀ।
ਤੁਹਾਨੂੰ ਪਤਾ ਵੀ ਗੋਨਿਆਣੇ ਵਾਲੇ ਕਰਕੇ ਮਸ਼ਹੂਰ ਆ ਇਹ ਸ਼ਹਿਰ, ਤੇ ਇੱਥੇ ਪੀਰ ਕੋਟੀਆਂ ਦੀ ਦੁਕਾਨ ਆ ਪੈਸਟੀਸਾਈਡ ਦੀ।
ਚਾਰ
ਤੇ ਬਾਈ ਕਿੰਨਾ ਲੈਸ ਕਰ ਦਾਂਗੇ ਆਪਾਂ ਐਮ ਆਰ ਪੀ ਨੂੰ?
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਆਪਣਾ ਐਮ ਆਰ ਪੀ ਦੇ ਹਿਸਾਬ ਨਾਲ ਨਹੀਂ ਬਾਜਵਾ ਸਾਹਿਬ, ਆਪਾਂ ਜਿਹੜਾ ਆਮ ਬਾਜ਼ਾਰ ਦੇ ਵਿੱਚ ਆਪਣੇ ਰੇਟ ਹੈਗੇ ਆ, ਉਹਨਾਂ ਤੋਂ ਆਪਾਂ ਤੀਹ ਤੋਂ ਚਾਲੀ ਪਰਸੈਂਟ ਲੈਸ ਦਿੰਨੇ ਆ ਬ੍ਰਾਂਡ ਦੇ ਉੱਪਰ,
ਠੀਕ ਹੈ, ਵੀ ਬ੍ਰਾਂਡ ਦੇ ਉੱਪਰ, ਲੋਕਲ ਤੇ ਨਹੀਂ।
ਬ੍ਰਾਂਡ ਦੇ ਉੱਪਰ, ਲੋਕਲ ਦੇ ਉੱਪਰ ਨਹੀਂ ਜੀ।
ਲੋਕਲ, ਠੀਕ ਹੈ, ਲੋਕਲ ਦੀ ਗੱਲ ਨਹੀਂ ਕਰਦੇ, ਬ੍ਰਾਂਡ ਦੇ ਉੱਪਰ।
ਲੋਕ ਹਾਂ
ਤੇ ਉਹ ਕਾਰਨਰ ਤੋਂ ਲੱਗ ਜਾਓ, ਮੈਂ ਕਹਿਣਾ ਅੰਦਰ ਤੱਕ ਜਿੱਡਾ ਬਾਈ ਦਾ ਗੋਦਾਮ ਆ, ਬ੍ਰਾਂਡ ਹੀ ਭਰਿਆ ਪਿਆ।
ਬਿਲਕੁਲ ਬਿਲਕੁਲ ਚੰਗੀ ਕੰਪਨੀ ਦਾ ਸਾਡਾ ਮੇਨ ਮਕਸਦ ਬਾਜਵਾ ਸਾਹਿਬ ਇਹ ਹੈ ਕਿ ਅਸੀਂ ਚੰਗੀ ਕੰਪਨੀ ਦਾ ਮਾਲ ਵੇਚੀਏ, ਚੰਗਾ ਮਟੀਰੀਅਲ ਵੇਚੀਏ, ਤਾਂ ਕਿ ਜਿਹੜਾ ਜ਼ਿਮੀਂਦਾਰ ਹੈ ਉਹਨੂੰ ਚੰਗੀ ਫਸਲ ਆਪਦੀ ਪੈਦਾਵਾਰ ਹੋਵੇ।
ਹੂੰ ਜੀ। ਤੇ ਬਾਈ ਹੁਣ ਜਿਵੇਂ ਝੋਨੇ ਦਾ ਸੀਜ਼ਨ ਆ, ਤਾਂ ਪਟੀਲਾ ਕਲੋਰ ਦੇ ਵਿੱਚ ਕਿਹੜੀ ਕਿਹੜੀ ਵੈਰਾਈਟੀ ਆਪਣੇ ਕੋਲੇ?
ਪਟੀਲਾ ਕਲੋਰ ਦੇ ਵਿੱਚ ਜੀ ਆਪਾਂ ਮੰਨ ਕੇ ਚੱਲੀਏ ਸੈਂਤੀ ਪਰਸੈਂਟ ਜੀ, ਪੰਜਾਹ ਪਰਸੈਂਟ ਦੋਨੇ ਪਟੀਲਾ ਕਲੋਰ ਪਈਆਂ ਨੇ।
ਹੂੰ
ਉਸ ਤੋਂ ਬਿਨਾਂ ਜੇ ਕੋਈ ਹੋਰ ਇੱਕ ਟੈਕਨੀਕਲ ਹੋਰ ਆ ਰਿਹਾ ਨਵਾਂ, ਉਹ ਵੀ ਜਲਦੀ ਆਪਾਂ ਅਵੇਲੇਬਲ ਕਰਵਾਵਾਂਗੇ।
ਹੂੰ
ਜਿਵੇਂ ਆਪਾਂ ਸਾਰੀਆਂ ਚੰਗੀਆਂ ਕੰਪਨੀਆਂ ਆਪਣੇ ਕੋਲੇ ਰਿਫਟ ਪਲੱਸ ਪਈ ਹੈ ਜੀ ਆਪਣੇ ਕੋਲੇ, ਸਿੰਜੈਂਟਾ ਦਾ ਪਿਆ ਜੀ, ਅਡਾਮਾ ਦਾ ਪਿਆ, ਨਾਗਾਰਜੁਨਾ ਦਾ ਪਿਆ ਜੀ, ਸਾਰੀਆਂ ਚੰਗੀਆਂ ਚੰਗੀਆਂ ਕੰਪਨੀਆਂ ਆਪਣੇ ਕੋਲੇ ਮੌਜੂਦ ਨੇ ਇਸ ਟਾਈਮ ਤੇ A to Z।
ਜਿਵੇਂ ਆ ਰਿਫਟ ਪਲੱਸ ਪਈ ਆ ਸਿੰਜੈਂਟਾ ਦੀ। ਹੂੰ A to Z variety ਆ। ਤੇ ਬਈ ਵੱਡੀ ਗੱਲ ਹੁੰਦੀ ਹੈ D A P urea ਦੀ, ਆਪਾਂ ਸ਼ੁਰੂ ਦੇ ਵਿੱਚ ਹੀ ਕਰ ਲਈਏ ਵੀ ਦਵਾਈ ਤਾਂ ਸਸਤੀ ਮਿਲ ਜਾਂਦੀ ਹੈ, ਉਹ ਨਹੀਂ ਮਿਲਦਾ।
ਬਾਈ ਸਾਡੇ ਕੋਲ ਜਿੰਨੇ ਵੀ ਸਾਡੇ ਨਾਲ ਜ਼ਿਮੀਂਦਾਰ ਜੁੜੇ ਆ, ਅਸੀਂ D A P urea ਦੀ ਸ਼ਾਰਟ ਨਹੀਂ ਅੱਜ ਤੱਕ ਆਉਣ ਦਿੱਤੀ ਹੁਣ ਤੱਕ।
ਹੂੰ ਹੂੰ
ਸਾਡੇ ਕੋਲੇ ਅੱਜ ਵੀ ਜੇ ਦੇਖੀਏ, ਆਪਣੇ ਕੋਲੇ ਆਪਣੇ ਕੋਲ ਅੱਜ ਵੀ D A P ਪਿਆ ਹੈਗਾ, D A P ਪਿਆ, ਯੂਰੀਆ ਵੀ ਪਿਆ, ਦੋਨੇ ਚੀਜ਼ਾਂ ਮੌਜੂਦ ਨੇ।
ਅੱਜ ਵੀ ਹੈਗਾ, ਦੋਨੇ ਚੀਜ਼ਾਂ ਹੈਗੀਆਂ।
ਜਿਹੜੇ ਪਟਾਸ਼ ਤੁਸੀਂ ਗੱਲ ਕਰੋ ਉਹ ਤਾਂ ਆਮ ਹੀ ਆਪਣੇ ਕੋਲੇ ਬਸ।
ਠੀਕ ਹੈ, ਉਹ ਤਾਂ ਵਾਧੂ ਆ, ਉਹ ਤਾਂ ਹਰੇਕ ਜਗ੍ਹਾ ਤੋਂ ਜਿਹੜੀ ਚੀਜ਼ ਮਿਲਦੀ ਹੈ ਉਹ ਤਾਂ ਮਿਲਣੀ ਮਿਲਣੀ ਹੈ।
ਹਾਂ ਬਿਲਕੁਲ ਮਿਲਣੀ ਮਿਲਣੀ ਹੈ ਜੀ।
ਠੀਕ ਹੈ, ਤੇ ਹੁਣ ਇਸ ਤੋਂ ਇਲਾਵਾ ਗੱਲ ਕਰ ਲਈਏ ਪਦਾਨਾਂ ਦੀ, ਤਾਂ ਉਹ ਕਿਹੜੇ ਕਿਹੜੇ ਆ?
ਪਦਾਨਾ ਆਪਣੇ ਕੋਲੇ ਤਿੰਨ ਚਾਰ ਕੰਪਨੀਆਂ ਦੇ ਐਟ ਏ ਟਾਈਮ ਮੌਜੂਦ ਨੇ ਜੀ, ਆ ਗਈਆਂ ਦੋ ਤਿੰਨ ਕੰਪਨੀਆਂ ਦੇ ਹੋਰ ਆ ਰਹੀਆਂ, ਛੇ ਸੱਤ ਕੰਪਨੀਆਂ ਦੇ ਆਪਾਂ ਪਦਾਨ ਵੇਚਣੀ ਹੈਗੀ।
ਹੂੰ ਠੀਕ ਹੈ,
ਚੰਗੀ ਕੁਆਲਿਟੀ, ਇਹ ਨਹੀਂ ਕਹਿੰਦੇ ਵੀ ਆਪਾਂ ਕੋਈ ਮਾੜੀ ਕੰਪਨੀ,
ਵੀ ਘੱਟ ਕੰਪਨੀਆਂ ਦੀ ਵੇਚ ਲਾਂਗੇ ਪਰ ਟੌਪ ਦੀ।
ਟੌਪ ਦਾ ਮਾਲ ਵੇਚਾਂਗੇ ਜੀ।
ਠੀਕ ਹੈ, ਤੇ ਇਸ ਤੋਂ ਬਿਨਾਂ ਅੱਗੇ ਬਾਈ ਗੱਲ ਕਰੀਏ ਸੁੰਡੀ ਵਾਲੇ ਪ੍ਰੋਡਕਟ ਕਿਹੜੇ ਕਿਹੜੇ ਨੇ?
ਹਾਂਜੀ ਹਾਂ। ਸੁੰਡੀ ਵਾਲੇ ਪ੍ਰੋਡਕਟ ਆਪਣੇ ਕੋਲੇ ਚੰਗੀਆਂ ਕੰਪਨੀਆਂ ਦੇ ਸਾਰੇ ਮੋਲੀਕਿਊਲ ਬ੍ਰਾਂਡ ਦੇ ਵਿੱਚ ਪਏ ਆ ਜੀ, ਬਹੁਤ ਸਾਰੇ ਮੋਲੀਕਿਊਲ ਹੈ।
ਹੂੰ ਫੇਮ ਕੋਰਾਜਨ ਆ ਗਈ।
ਫੇਮ ਕੋਰਾਜਨ ਲਾ ਲਓ, ਸਿਮੂਡਸ ਲਾ ਲਓ ਤੁਸੀਂ, ਬਿਆਗੋ, ਬਾਰਾਂ ਜ਼ੈਡ, ਜਾਂ ਜਸਟਰ ਲਾ ਲਓ ਤੁਸੀਂ, ਕੋਰਾਜਨ ਲਾ, ਸਾਰੀਆਂ A to Z technical ਆਪਣੇ ਕੋਲ।
ਹੂੰ
ਨਵੀਂ ਦਵਾਈ ਹੈ ਸੁਪਰ ਜਸਟਰ।
ਇਹਦਾ ਕੀ ਫਰਕ ਹੈ ਬਈ ਦੂਜੇ ਨਾਲ?
ਇਹਦਾ ਫਰਕ ਜੀ, ਇਹਦੀ ਜਿਹੜੀ ਡੋਜ਼ ਹੈ ਉਹ ਮੇਨ ਹੈਗੀ ਹੈ ਸੌ ਐਮ ਐਲ ਕਿੱਲੇ ਦੀ, ਠੀਕ ਹੈ, ਜ਼ਿਮੀਂਦਾਰ ਦੇ ਬਜਟ ਦੇ ਵਿੱਚ ਜਾਂਦੀ ਹੈ।
ਹੂੰ। ਸੌ ਐਮ ਐਲ ਪਰ ਏਕੜ। ਹੂੰ।
ਜੇ ਗੱਲ ਕਰੀਏ ਪੰਦਰਾਂ ਤੋਂ ਵੀਹ ਦਿਨ ਦਾ ਰਿਜ਼ਲਟ ਹੈ। ਜੇ ਹੁਣ ਮੱਕੀ ਦੀ ਗੱਲ ਕਰੀਏ ਅਸੀਂ, ਮੱਕੀ ਦੇ ਬਹੁਤ ਸੋਹਣਾ, ਬਿਲਕੁਲ ਸਾਡੀ ਗਾਰੰਟੀ ਹੈ ਜੀ ਪੰਦਰਾਂ ਤੋਂ ਵੀਹ ਦਿਨ ਦੀ,
ਪੰਦਰਾਂ ਤੋਂ ਵੀਹ ਦਿਨਾਂ ਦੀ ਗਾਰੰਟੀ ਹੈ ਰਿਜ਼ਲਟ। ਹੂੰ, ਜਿਵੇਂ ਹੁਣ ਮੱਕੀ ਤੇ ਟੈਂਪਰੇਚਰ ਜ਼ਿਆਦੇ ਆ, ਸੁੰਡੀ ਕੰਟਰੋਲ ਹੁੰਦੀ।
ਬਿਲਕੁਲ ਪੰਦਰਾਂ ਤੋਂ ਵੀਹ ਦਿਨ ਦਾ ਰਿਜ਼ਲਟ ਆ ਰਿਹਾ ਜੀ ਮੱਕੀ ਦੇ at a time. Super ਜਸਟਰ ਇਹਦਾ ਨਾਮ ਹੈ ਜੀ।
ਠੀਕ ਹੈ।
ਹਾਂਜੀ,
ਤੇ ਝੋਨੇ ਵਾਸਤੇ ਵੀ ਯੂਜ਼ ਹੋ ਜਾਂਦੇ ਆ?
ਝੋਨੇ ਵਾਸਤੇ ਵੀ, ਸਾਰੀਆਂ ਫਸਲਾਂ ਵਾਸਤੇ, ਮੂੰਗੀ ਤੇ ਲਾ ਲਓ, ਮੂੰਗੀ ਦਾ ਚੰਗਾ ਏਰੀਆ ਸਾਡੇ ਕੋਲ, ਮੂੰਗੀ ਤੇ ਕਰਾ ਰਹੇ ਹਾਂ, ਬਹੁਤ ਸੋਹਣਾ ਰਿਜ਼ਲਟ ਆ ਰਿਹਾ ਸੁਪਰ ਜਸਟਰ ਦਾ।
ਹੂੰ।
ਮੱਕੀ ਤੇ ਆਉਣਾ ਹੀ ਆਉਣਾ ਹੈ, ਮੂੰਗੀ ਤੇ ਬਹੁਤ ਸੋਹਣਾ ਰਿਜ਼ਲਟ ਹੈ, ਝੋਨੇ ਤੇ ਬਹੁਤ ਚੰਗਾ ਮੋਲੀਕੂਲ ਜਾ ਰਿਹਾ ਜੀ।
ਤੇ ਇਸ ਤੋਂ ਇਲਾਵਾ ਆਪਣੇ ਕੋਲੇ ਜਿਵੇਂ ਜਿੰਕ ਵਗੈਰਾ ਮਿਲ ਜਾਂਦੇ ਨੇ?
ਸਾਰੀਆਂ ਜਿੰਕਾਂ ਆਪਣੇ ਕੋਲ ਇੱਕੀ ਪਰਸੈਂਟ ਜਿੰਕਾਂ, ਤੇਤੀ, ਬਾਰਾਂ, ਸਤਾਰਾਂ, ਲਿਕੁਇਡ ਜਾਰਾ ਦਾ ਲਾ ਲਓ ਤੁਸੀਂ, ਹੋਰ ਅਜਸੋ ਇਜ਼ਰਾਈਲ ਦੀ ਕੰਪਨੀ ਹੈ ਇਹਦਾ ਲਾ ਲਓ, ਸਾਰੇ ਆਪਣੇ ਕੋਲ molecule at a time available ਨੇ ਜਿੰਕਾਂ ਦੇ ਵਿੱਚ।
ਹੂੰ। ਤੇ ਉਹ ਲਿਕੁਇਡ ਵੀ ਪਏ ਨੇ ਯਾਰਾਂ ਦੇ। ਹੂੰ। ਆ ਜਿਹੜੇ ਆ ਕੰਪਨੀਆਂ ਦੇ ਮਾਲ ਜਿਹੜੀ ਦੁਕਾਨ ਤੋਂ ਮਿਲ ਗਏ, ਤੁਸੀਂ ਐਂ ਲਾ ਲਓ ਵੀ ਉੱਥੇ ਤੁਹਾਨੂੰ ਬ੍ਰਾਂਡ ਹੀ ਮਿਲੂਗਾ, ਕਿਉਂਕਿ ਇਹ ਜਿੰਕ ਨੇ ਜਿਹੜੇ ਇਹਨਾਂ ਨੇ ਸੌ ਪਰਸੈਂਟ ਕੰਮ ਕਰਨਾ ਹੀ ਕਰਨਾ।
ਕਰਨੀ ਕਰਨਾ ਜੀ ਇਹਨਾਂ ਨੇ ਜੀ ਬਾਜਵਾ ਸਾਹਿਬ।
ਠੀਕ ਜੀ। ਬਾਕੀ ਬਈ ਝੋਨੇ ਤੇ ਜਿਵੇਂ ਕਈ ਵਾਰੀ ਝੋਨਾ ਅੜ ਜਾਂਦਾ, ਰੁਕ ਜਾਂਦਾ, ਗਰੋਥ ਲਈ ਵੀ ਪ੍ਰੋਡਕਟ ਪਾਉਣੇ ਪਸੰਦ ਕਰਦੇ ਜ਼ਿਮੀਂਦਾਰ।
ਬਾਜਵਾ ਸਾਹਿਬ, ਜਿੱਥੇ ਝੋਨਾ ਅੜ ਗਿਆ ਉੱਥੇ ਸਾਡੇ ਕੋਲੇ ਬਰੋਡਕਾਸਟ ਸਿੱਟੇ ਦੇ ਵਿੱਚ ਹੈਗਾ ਗੋਲਡ ਪਾਵਰ ਆ, ਤਿੰਨ ਕਿਲੋ ਇਹ ਛਿੱਟੇ ਦੇ ਵਿੱਚ ਕਿੱਲੇ ਦਾ ਜਾਂਦਾ ਜੀ, ਬਹੁਤ ਐਕਸੀਲੈਂਟ ਰਿਜ਼ਲਟ ਹੈ ਇਹਦੇ।
ਹੂੰ। ਠੀਕ ਹੈ।
ਜਿੱਥੇ ਬਿਲਕੁਲ ਰੁਕਿਆ ਹੋਇਆ ਝੋਨਾ ਉੱਥੇ ਤੋੜ ਦਿੰਦਾ ਝੋਨੇ ਨੂੰ ਇਹ,
ਠੀਕ ਹੈ, ਵੀ ਇੰਨੀ ਕੁ ਪਾਵਰ ਹੈਗੀ ਇਹ ਚ।
ਇੰਨੀ ਕੁ ਪਾਵਰ ਇਹ ਚ ਹੈਗੀ ਆ। ਜੈਨੂਅਨ ਟੈਕਨੀਕਲ ਹੈ, ਕੋਈ ਇਹਦੇ ਵਿੱਚ ਕੋਈ ਆਪਾਂ ਮੋਲੀਕੂਲ ਦੀ ਗੱਲ ਕਰੀਏ ਐਕਸਟਰਾ ਮੋਲੀਕੂਲ ਨਹੀਂ ਹੈਗਾ, ਜੈਨਰਿਕ
ਹੂੰ। ਹੂੰ। ਠੀਕ ਹੈ, ਜੈਨਰਿਕ ਆ ਵੀ ਇਹਦੀ ਸੌ ਪਰਸੈਂਟ ਗਾਰੰਟੀ ਹੋਊ ਆਪਣੀ, ਕੰਮ ਕਰੂਗਾ।
ਬਿਲਕੁਲ ਕੰਮ ਕਰੂਗਾ ਜੀ ਬਿਲਕੁਲ।
ਠੀਕ ਆ। ਤੇ ਇਸ ਤੋਂ ਬਿਨਾਂ ਹੋਰ ਕੁਛ
ਉਸ ਤੋਂ ਬਿਨਾਂ ਜੇ ਆਪਾਂ ਸਪਰੇਅ ਦੇ ਵਿੱਚ ਜਾਈਏ, ਸਾਡੇ ਕੋਲੇ ਜੈਡ ਔਨ ਲਿਕੁਇਡ ਦੇ ਵਿੱਚ ਹੈ।
ਲਿਕੁਇਡ ਚ?
ਜੇ ਆਪਾਂ ਮੱਕੀਆਂ, ਜਿੱਥੇ ਸਾਡੇ ਕੁਛ ਏਰੀਆ ਦੇ ਵਿੱਚ ਮੱਕੀਆਂ ਅੜ ਗਈਆਂ ਸੀਗੀਆਂ, ਉਹਦਾ ਕਾਰਨ ਸੀਗਾ ਮੀਂਹ ਪੈ ਗਿਆ ਸੀਗਾ, ਉੱਤੋਂ ਕਰੰਟ ਹੋ ਗਈਆਂ ਸੀ ਮੱਕੀਆਂ, ਉੱਥੇ ਅਸੀਂ ਜੈਡ ਔਨ ਕਰਵਾਇਆ, ਅਜਸਟੋ ਇਜ਼ਰਾਈਲ ਦੀ ਕੰਪਨੀ ਹੈ, ਜੈਡ ਔਨ ਕਰਵਾਇਆ ਚਾਰ ਕਿੱਲਿਆਂ ਦੇ ਵਿੱਚ ਲੀਟਰ, ਬਹੁਤ ਐਕਸੀਲੈਂਟ ਰਿਜ਼ਲਟ ਆਈ ਜੀ ਇਹਦੇ।
ਹੂੰ। ਹੂੰ। ਹੂੰ ਹੂੰ। ਹੂੰ। ਮੱਕੀ ਤੇ।
ਮੱਕੀ ਤੁਰ ਪਈ। ਹਾਂ, ਝੋਨੇ ਤੇ ਵੀ ਕੰਮ ਕਰੂ, ਮੱਕੀ ਤੇ ਵੀ ਕੰਮ ਕਰੂ ਜੀ, ਸਾਰੀਆਂ ਫਸਲਾਂ A to Z ਤੇ ਕੰਮ ਕਰਦਾ, ਸਬਜ਼ੀਆਂ ਤੇ ਵੀ ਕੰਮ ਕਰਦਾ ਹੈ।
ਠੀਕ ਹੈ, ਇਹ ਝੋਨੇ ਤੇ ਵੀ ਕੰਮ ਕਰੂ। ਠੀਕ ਹੈ। ਤੇ ਇਹ ਕੀ ਚੀਜ਼ ਹੈ ਜਾਫਾ?
ਇਹ ਮੋਲੀਕੂਲ ਜੀ, ਇਹ ਵੀ ਪਲਾਂਟ ਗਰੋਥਰ ਹੈ, ਗਰੋਥ ਕਰਵਾਉਂਦਾ ਹੈ, ਇਹ ਵੀ ਸਪਰੇਅ ਦੇ ਵਿੱਚ ਜਾਂਦਾ ਹੈ, ਤਿੰਨ ਕਿੱਲਿਆਂ ਦੇ ਇਹ ਲੀਟਰ ਪੈਂਦਾ ਜਾਫਾ।
ਇਹ ਵੀ ਪਲਾਂਟ ਗਰੋਥਰ? ਹੂੰ।
ਇਹ ਵੀ ਇਜ਼ਰਾਈਲ ਦੀ ਕੰਪਨੀ ਹੈ, ਸਾਰੀਆਂ ਫਸਲਾਂ ਦੇ ਉੱਤੇ A to Z ਜਾਂਦਾ ਜੀ।
ਠੀਕ ਹੈ, ਇਹ ਵੀ ਸਾਰੇ ਕਾ ਠੀਕ ਹੈ, ਇਹ ਵੀ ਸਾਰੇ ਕਾਸਤੇ। ਤੇ ਬਾਈ ਸਬਜ਼ੀ ਵਾਲੇ ਫਾਰਮਰਾਂ ਲਈ ਵੀ ਆਪਣੇ ਕੋਲ ਹੁੰਦੀ ਹੈ ਦਵਾਈ?
ਸਬਜ਼ੀ ਵਾਲੇ ਵੀਰਾਂ ਵਾਸਤੇ ਸਾਡੀ ਮੇਨ ਸਾਡੀ ਬੇਨਤੀ ਇਹ ਹੈਗੀ ਆ, ਸਾਡੇ ਕੋਲੇ ਟੀਮ ਡਾਕਟਰਾਂ ਦੀ ਮੌਜੂਦ ਹੈ। ਸਬਜ਼ੀ ਵਾਲਾ ਜਿਹੜਾ ਜ਼ਿਮੀਂਦਾਰ ਹੈ ਬਾਜਵਾ ਸਾਹਿਬ, ਉਹਨੂੰ ਲੋੜ ਹੁੰਦੀ ਹੈ ਡਾਕਟਰ ਦੀ, ਠੀਕ ਹੈ।
ਹੂੰ। ਜੀ। ਜੀ।
ਸਾਡੇ ਕੋਲ ਡਾਕਟਰਾਂ ਦੀ ਟੀਮ ਐਟ ਟਾਈਮ ਮੌਜੂਦ ਰਹਿੰਦੀ ਹੈ, ਹਰ ਟਾਈਮ ਖੇਤ ਜਾ ਕੇ ਅਸੀਂ ਉਹਨੂੰ ਦੱਸ ਕੇ ਆਉਣਾ ਵੀ ਤੁਹਾਨੂੰ ਆਹ ਚੀਜ਼ ਦੀ ਲੋੜ ਹੈ, ਐਕਸਟਰਾ ਚੀਜ਼ ਕੋਈ ਨਹੀਂ ਕਰਾਉਂਦੇ ਸਬਜ਼ੀ ਵਾਲੇ ਫਾਰਮਰ ਨੂੰ।
ਹੂੰ। ਜੀ।
ਜਦੋਂ ਦੇ ਅਸੀਂ ਆਏ ਹਾਂ, ਸਬਜ਼ੀ ਵਾਲੇ ਫਾਰਮਰ ਸਾਡੇ ਨਾਲ ਵੱਧ ਤੋਂ ਵੱਧ ਜੁੜੇ ਹੋਏ ਆ ਜੀ।
ਹੂੰ।
ਸਬਜ਼ੀ ਵਾਲੇ ਫਾਰਮਰ ਨੂੰ ਬੇਨਤੀ ਹੈ ਕਿ ਸਾਡੇ ਕੋਲ ਇੱਕ ਵਾਰੀ ਗੇੜਾ ਲਾਜ਼ਮੀ ਮਾਰ ਕੇ ਜਾਣ।
ਤੇ ਰੇਟ ਦਾ ਕਿੰਨਾ ਕੁ ਫਾਇਦਾ ਕਰ ਦਾਂਗੇ ਆਪਣੇ ਕੋਲੇ, ਦੂਰੋਂ ਬੰਦਾ ਚੱਲ ਕੇ ਵੀ ਆਊਗਾ ਕੋਈ ਨਾ ਕੋਈ।
ਬਾਜਵਾ ਸਾਹਿਬ, ਬ੍ਰਾਂਡ ਦੀ ਗੱਲ ਕਰੀਏ ਆਪਾਂ ਤੀਹ ਤੋਂ ਚਾਲੀ ਪਰਸੈਂਟ ਸਾਡਾ ਹੈਗਾ ਬ੍ਰਾਂਡ ਦੇ ਉੱਤੇ। ਜਿਹੜਾ ਆਪਾਂ ਕੋਈ ਲੋਕਲ ਕੰਪਨੀ ਲਾ ਲਓ ਤੁਸੀਂ, ਸੱਤਰ ਤੋਂ ਅੱਸੀ ਪਰਸੈਂਟ ਦਾ ਸਾਡਾ ਰੇਟ ਦਾ ਡਿਫਰੈਂਸ ਹੈਗਾ ਅਦਰ ਮਾਰਕੀਟ ਦੇ ਨਾਲੋਂ।
ਤੇ ਝੋਨੇ ਦੇ ਸੀਡ ਮਿਲ ਜਾਂਦੇ ਆਪਣੇ ਕੋਲੇ?
ਝੋਨੇ ਦਾ ਸੀਡ ਸਾਰੀਆਂ ਕੰਪਨੀਆਂ ਦਾ ਆਪਾਂ ਝੋਨੇ ਦਾ ਸੀਡ ਵਿੱਚ ਹੈ ਜੀ।
ਹੂੰ।
ਐਟ ਏ ਟਾਈਮ ਵੀ ਕੁਝ ਸਾਡੇ ਕੋਲ ਸੀਡ ਮੌਜੂਦ ਨੇ ਜਿਹੜੇ ਯੂਨੀਵਰਸਿਟੀ ਤੋਂ ਪ੍ਰਮਾਣਿਤ ਨੇ।
ਉਹੀ ਵੇਚਦੇ ਹੋ।
ਉਹੀ ਵੇਚਦੇ ਹਾਂ, ਦੂਜੀ ਚੀਜ਼ ਅਸੀਂ ਕੋਈ ਨਹੀਂ ਵੇਚਦੇ ਜੀ।
ਠੀਕ ਹੈ, ਜਿਵੇਂ ਹੁਣ ਵੀ ਬਾਸਮਤੀ ਦਾ ਕੋਈ ਵੀ ਬੀਜ ਲੈਣਾ ਜਾਂ ਪਰਮਲ ਦਾ।
ਬਨਸਪਤੀ ਦੇ ਵਿੱਚ ਆਪਣੇ ਕੋਲੇ ਸਤਾਰਾਂ ਅਠਾਰਾਂ, ਅਠਾਰਾਂ ਪਚਾਸੀ, ਸੋਲਾਂ ਬਾਨਵੇਂ, ਪੰਦਰਾਂ ਸੌ ਨੌ ਇਹ ਮੌਜੂਦ ਨੇ, ਇੱਕ ਸੌ ਇਕੱਤੀ, ਇੱਕ ਸੌ ਛੱਬੀ ਉਹ ਵੀ ਦੋਨੇ ਮੌਜੂਦ ਨੇ ਐਟ ਏ ਟਾਈਮ, ਜੇ ਅੱਜ ਦੀ ਗੱਲ ਕਰੀਏ।
ਹੂੰ। ਠੀਕ ਆ, ਵੀ ਜਿਹੜੀਆਂ ਚੀਜ਼ਾਂ ਚੱਲਦੀਆਂ ਨੇ, ਜਿਨ੍ਹਾਂ ਦਾ ਕਿਸਾਨ ਨੂੰ ਫਾਇਦਾ, ਉਹੀ ਵੇਚਦੇ।
ਉਹੀ ਵੇਚਦੇ ਹਾਂ ਜੀ ਅਸੀਂ, ਦੂਜੀ ਕੋਈ ਚੀਜ਼ ਨਹੀਂ ਵੇਚਦੇ ਜੀ।
ਠੀਕ ਹੈ, ਤੇ ਬਾਕੀ ਹਰੇ ਚਾਰੇ ਵੀ ਸਾਰੇ ਆ ਗਏ।
ਹਰੇ ਚਾਰੇ, ਜਵਾਰ, ਬਾਜਰਾ, ਕੋਈ ਵੀ ਕੁਝ ਵੀ ਲਾਉਣਾ ਆਪਾਂ, ਸਾਰਾ ਕੁਝ ਆਪਣੇ ਕੋਲ ਇਹ ਟਾਈਮ ਮੌਜੂਦ ਹੈ ਜੀ,
ਹੂੰ। ਉਹ ਵੀ ਬਾਈ ਹੋਰਾਂ ਕੋਲੇ ਬ੍ਰਾਂਡ ਹੀ ਪਏ ਨੇ, ਅਡਵਾਂਟਾ, ਕ੍ਰਿਸਟਲ, ਲਾਈਫ ਲਾਈਨ ਵਰਗੀਆਂ ਕੰਪਨੀਆਂ ਦੇ।
ਸਾਰੀਆਂ ਚੰਗੀਆਂ ਕੰਪਨੀਆਂ।
ਤੇ ਬਾਕੀ ਇੱਕ ਵਾਰੀ ਦਿਖਾ ਦੇ ਬਾਈ ਹੋਰਾਂ ਕੋਲੇ DAP, ਯੂਰੀਆ ਸਾਰਾ ਕੁਝ ਪਿਆ ਤੇ ਅੰਦਰ ਗੋਡਾਊਨਾਂ ਦੇ ਵਿੱਚ ਵੀ। ਤੇ ਬਾਈ ਇੱਕੋ ਹੀ ਬੇਨਤੀ ਆ ਬਸ ਵੀ ਜਿਹੜਾ ਵੀ ਆਪਣੀ ਵੀਡੀਓ ਦੇਖ ਕੇ ਆਵੇ ਵੀ ਉਹ ਇਹ ਨਾ ਕਹੇ ਵੀ ਰੇਟ ਦਾ ਫਰਕ ਨਹੀਂ ਦੀ।
ਬਿਲਕੁਲ ਜੀ, ਜਿਹੜਾ ਸਾਡੇ ਕੋਲ ਇਹ ਬਾਜਵਾ ਸਾਹਿਬ ਜ਼ਿਮੀਂਦਾਰ ਆਊਗਾ, ਉਹ ਸਾਡੇ ਕੋਲੋਂ ਨਾਰਾਜ਼ ਨਹੀਂ ਹੋ ਕੇ ਜਾਂਦਾ।
ਹੂੰ। ਹੂੰ।
ਸਾਡੇ ਨਾਲ ਜਿਹੜੇ ਫਾਰਮਰ ਜੁੜੇ ਹੋਏ ਆ, ਉਹ ਮੁੱਢ ਤੋਂ ਜੁੜੇ ਹੋਏ ਆ। ਜਦੋਂ ਤੁਸੀਂ ਇੱਥੇ ਕਾਊਂਟਰ ਕੀਤਾ, ਦੁਕਾਨ ਕੀਤੀ ਹੈ, ਠੀਕ ਹੈ, ਸਾਰੇ ਫਾਰਮਰ ਸਾਡੇ ਨਾਲ ਕੰਟੀਨਿਊ ਹੈ।
ਜੀ।
ਇਹ ਨਹੀਂ ਹੈਗਾ ਵੀ ਇੱਕ ਵਾਰੀ ਜ਼ਿਮੀਂਦਾਰ ਆ ਗਿਆ, ਉਹ ਦੂਜੀ ਵਾਰੀ ਆਉਂਦਾ ਨਹੀਂ, ਠੀਕ ਹੈ।
ਹੂੰ। ਹੂੰ।
ਸਾਡੇ ਕੋਲੇ ਉਹ ਮੁੜ ਕੇ ਰਿਪੀਟਰ ਹੈ
ਤੁਸੀਂ ਦੇਖ ਲਓ ਵੀ ਆਹ ਚੀਜ਼ਾਂ ਵੀ ਜਿਹੜੇ ਤੱਤ ਪਾਉਣ ਵਾਲੇ ਨੇ ਧਰਤੀ ਦੇ ਥੱਲੇ, ਅਡਾਮਾ ਵਰਗੀ ਕੰਪਨੀਆਂ ਦੇ ਬ੍ਰਾਂਡ ਹੀ ਵੇਚਦੇ ਨੇ ਬਾਈ। ਤੇ ਇਸੇ ਖਾਸੀਅਤ ਕਰਕੇ ਆਪਾਂ ਇਹਨਾਂ ਦੀ ਵੀਡੀਓ ਕੀਤੀ ਹੈ। ਜਿਵੇਂ ਆਹ ਆਈ ਸੀ ਐਲ ਵਗੈਰਾ ਦੇ ਐਨ ਪੀ ਕੇ ਪਏ ਨੇ, ਇਹਨਾਂ ਇਹ ਤਾਂ ਜਿਹੜਾ ਚੰਗਾ ਪੜ੍ਹਿਆ ਲਿਖਿਆ ਕਿਸਾਨ ਆ ਜਾਂ ਲੰਮੇ ਸਮੇਂ ਤੋਂ ਖੇਤੀ ਕਰ ਰਿਹਾ, ਇਹਨਾਂ ਚੀਜ਼ਾਂ ਬਾਰੇ ਜਾਣੂ ਆ, ਉਹਨੂੰ ਦੱਸਣ ਦੀ ਲੋੜ ਨਹੀਂ ਪੈਂਦੀ ਵੀ ਇਹਦਾ ਕੀ ਗੱਲਬਾਤ ਹੈ।
ਜੀ। ਬਿਲਕੁਲ ਬਿਲਕੁਲ।
ਤੇ ਬਾਕੀ A to Z ਬਾਹਰ ਤੋਂ ਲੈ ਕੇ ਬਾਈ ਹੋਰਾਂ ਕੋਲੇ ਸਾਰਾ ਬ੍ਰਾਂਡ ਪਿਆ। ਤੁਸੀਂ ਦੁਕਾਨ ਦੇ ਵਿੱਚ ਕਿਤੇ ਵੀ ਨਜ਼ਰ ਮਾਰ ਲਿਓ, ਕੋਈ ਪ੍ਰੋਡਕਟ ਅਜਿਹਾ ਮਿਲਦਾ ਨਹੀਂ ਵੀ ਜਿਹੜਾ ਕਿਸਾਨ ਦੇ ਲਈ ਵਫਾਦਾਰ ਨਾ ਹੋਵੇ। ਸੋ ਇੱਕ ਵਾਰੀ ਜ਼ਰੂਰ ਪਹੁੰਚੋ। ਬਾਈ ਆਪਣਾ ਐਡਰੈਸ ਦੱਸ ਦੇ ਗੋਨਿਆਣੇ ਦੇ ਵਿੱਚ।
ਆਪਣਾ ਐਡਰੈਸ, ਫਰਮ ਦਾ ਨਾਮ ਹੈਗਾ ਜੀ Punjab pesticide store, Bathinda Amritsar highway ਤੇ Goniana ਮੰਡੀ, ਨੇੜੇ ਹਨੂਮਾਨ ਮੰਦਿਰ, Tractor ਯੂਨੀਅਨ ਦੇ ਬਿਲਕੁਲ ਸਾਹਮਣੇ ਹੈ ਜੀ।
ਜੀ। Goniana, ਬਿਲਕੁਲ ਟਰੱਕ ਜੂਨ ਜੂਨ ਤੇ ਹੈਗਾ ਵੀ ਹਾਈਵੇ ਦੇ ਉੱਤੇ ਹੀ ਆ, ਤੁਹਾਨੂੰ ਸ਼ਹਿਰ ਦੇ ਵਿੱਚ ਵੜਨ ਦੀ ਕਿਤੇ ਭਟਕਣ ਦੀ ਲੋੜ ਨਹੀਂ, ਸਿੱਧਾ ਤੁਸੀਂ ਆ ਜਿਓ। ਤੇ ਬਾਕੀ ਡੀਲਿੰਗ ਵਗੈਰਾ ਬਾਈ ਹੋਰਾਂ ਦੀ ਉਹ ਤੁਹਾਨੂੰ ਆ ਕੇ ਦੱਸਣ ਦੀ ਜ਼ਿਆਦਾ ਮੈਨੂੰ ਲੱਗਦਾ ਲੋੜ ਹੀ ਨਹੀਂ ਪੈਣੀ, ਕਿਉਂਕਿ ਤੁਹਾਨੂੰ ਆ ਕੇ ਆਪ ਹੀ ਪਤਾ ਲੱਗ ਜੂ, ਇੰਨੀ ਘੈਂਟ ਗੱਲਬਾਤ ਹੈ। ਸੋ ਬਹੁਤ ਬਹੁਤ ਧੰਨਵਾਦ ਜੀ, thank you.